ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰੂਦੇਵ, ਧੰਨ ਗੁਰਦੇਵ। ਮੈਂ ਆਪਣੇ ਆਪ ਨੂੰ ਬਹੁਤ ਨਸੀਬਾਂ ਵਾਲਾ ਸਮਝਦਾ, ਜੋ ਮੈਂ ਸੰਗਠਨ ਦੇ ਵਿੱਚ ਪਿਛਲੇ 3 ਸਾਲ ਤੋਂ ਮੈਂ ਬਤੌਰ ਯੂਥ ਪ੍ਰਧਾਨ ਕੰਮ ਕਰ ਰਿਹਾ ਸੀਗਾ, ਸਤਿਗੁਰੂ ਰਵਿਦਾਸ ਧਰਮ ਸਮਾਜ ਰਜਿਸਟਰਡ ਭਾਰਤ। ਅੱਜ ਸਾਡੇ ਸਤਿਕਾਰਯੋਗ ਸਰਪ੍ਰਸਤ ਬਾਲੀ ਜੀ, ਕਲਸੀ ਸਾਹਿਬ ਅਤੇ ਸਮੁੱਚੇ ਜਿੰਨਾ ਸੰਗਠਨ ਮੈਂਬਰਾਂ ਨੇ ਰਲ ਕੇ ਮੈਨੂੰ ਜ਼ਿਲ੍ਹਾ ਪ੍ਰਧਾਨ ਸਤਿਗੁਰੂ ਰਵਿਦਾਸ ਧਰਮ ਸਮਾਜ ਰਜਿਸਟਰਡ ਸੰਗਠਨ ਦਾ ਜਿਹੜਾ ਨਿਯੁਕਤ ਕੀਤਾ ਵਾ। ਮੈਂ ਸਾਰੇ ਸੰਗਠਨ ਨੂੰ ਅਤੇ ਸਾਡੇ ਸਤਿਕਾਰਯੋਗ ਬਾਲੀ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਜਿਹੜੀ ਜ਼ਿੰਮੇਵਾਰੀ ਤੁਸੀਂ ਮੈਨੂੰ ਇਹ ਦਿੱਤੀ ਆ, ਇਹਨੂੰ ਮੈਂ ਬਾਖੂਬੀ ਤਨੋਂ ਮਨੋਂ ਧਨੋਂ ਸਮੂਹ ਪਰਿਵਾਰ ਸਮੇਤ ਵਧੀਆ ਢੰਗ ਨਾਲ ਨਿਭਾਊਂਗਾ ਅਤੇ 200% ਕੋਸ਼ਿਸ਼ ਕਰੂੰਗਾ ਵੀ ਜੋ ਸਾਡੇ ਸੰਗਠਨ ਦੀ ਸੋਚ ਆ, ਜੋ ਆਪਣੇ ਸਾਰੇ ਭਾਈਚਾਰੇ ਨੂੰ ਇੱਕ ਬੰਦ ਮੁੱਠੀ ਹੋ ਕੇ ਚੱਲਣ ਦੀ ਸੋਚ ਆ, ਇਹਨੂੰ ਮੈਂ ਅੱਗੇ ਪੰਜਾਬ ਲੈਵਲ 'ਤੇ ਵਧੀਆ ਤਰੀਕੇ ਨਾਲ ਲੈ ਕੇ ਜਾਊਂਗਾ।
ਬਾਬਾ ਸਾਹਿਬ ਦੇ ਮਿਸ਼ਨ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਪੂਰਾ ਕਰਨ ਦੇ ਲਈ।
ਜੀ ਬੇਸ਼ੱਕ, ਬੇਸ਼ੱਕ। ਸਾਡੇ ਬਾਬਾ ਸਾਹਿਬ ਦਾ ਇੱਕੋ ਹੀ ਨਾਅਰਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਸਾਡਾ ਜਿਹੜਾ ਜਿੰਨਾ ਵੀ ਸਾਡੇ ਭਾਈਚਾਰਾ, ਸਾਰਾ ਭਾਈਚਾਰਕ ਸਾਂਝ, ਚਾਹੇ ਵਾਲਮੀਕੀ ਭਾਈਚਾਰਾ ਵਾ ਸਾਡਾ, ਚਾਹੇ ਸਾਡਾ ਗੁਰੂ ਰਵਿਦਾਸ ਮਹਾਰਾਜ ਦਾ ਭਾਈਚਾਰਾ ਵਾ, ਮੈਂ ਸਾਰਿਆਂ ਨੂੰ, ਸਾਡੇ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ ਅਪੀਲ ਕਰੂੰਗਾ ਵੀ ਸਾਰੇ ਜਾਣੇ ਨਸ਼ਾ ਰਹਿਤ ਰਵੋ, ਵੈਲ ਐਜੂਕੇਟਡ ਬਣੋ। ਆਪਾਂ ਸਿਰਫ ਕਾਰਪੋਰੇਸ਼ਨਾਂ 'ਤੇ ਡਿਪੈਂਡ ਨਾ ਰਹੀਏ ਵੀ ਆਪਾਂ 10 ਪੜ੍ਹ ਲਏ, ਆਪਾਂ ਸਫਾਈ ਸੇਵਕ ਲੱਗ ਜਾਂਗੇ, ਆਪਾਂ ਸੀਵਰਮੈਨ ਲੱਗ ਜਾਂਗੇ। ਆਪਾਂ ਇਸ ਤੋਂ ਉੱਪਰ ਵਾਲੀ ਸੋਚ ਰੱਖੀਏ, ਕਿਉਂਕਿ ਜਿੰਨਾ ਆਪਾਂ ਨੂੰ ਗੌਰਮੈਂਟ ਦੀ ਕਿਸੇ ਵੀ ਸਰਕਾਰੀ ਡਿਪਾਰਟਮੈਂਟ 'ਚ ਆਪਾਂ ਨੂੰ ਰਿਆਇਤ ਆ, ਮੈਨੂੰ ਲੱਗਦਾ ਨਹੀਂ ਕਿਸੇ ਹੋਰ ਨੂੰ ਹੋਊਗੀ। ਇਸ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਓ, ਲਿਖਾਓ, ਵੈਲ ਐਜੂਕੇਟਡ ਕਰੋ, ਤਾਂ ਜੋ ਆਪਣੇ ਬੱਚੇ ਅਫਸਰ ਲੱਗਣ, ਕੋਈ ਜੱਜ ਲੱਗੇ, ਕੋਈ ਵਕੀਲ ਲੱਗੇ, ਵਧੀਆ ਪੜ੍ਹ ਲਿਖ ਕੇ IPS, IAS ਆਪਾਂ ਆਪਣੇ ਬੱਚਿਆਂ ਨੂੰ ਬਣਾਉਣਾ ਵਾ। ਉਹਨਾਂ ਨੂੰ 10ਵੀਂ ਜਾਂ ਪਲੱਸ 2 ਤੱਕ ਸੀਮਿਤ ਨਹੀਂ ਰੱਖਣਾ ਹੈਗਾ ਜੀ।
ਗੱਲ ਕਰੀਏ ਅਹੁਦੇ ਦੀ ਨਹੀਂ, ਅਹੁਦੇ ਤੁਹਾਡੇ ਕੋਲ ਪਹਿਲੇ ਹੀ ਬਹੁਤ ਦਿੱਤੇ ਹੋਏ ਆ ਗੁਰੂ ਮਹਾਰਾਜ ਨੇ, ਪਰ ਸੇਵਾ ਕਰਨ ਦੀ ਭਾਵਨਾ ਨੂੰ ਨਾਲ ਨੂੰ ਦੇਖ ਕੇ ਸੰਗਠਨ ਨੇ ਅੱਜ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ।
ਜੋ ਜ਼ਿੰਮੇਵਾਰੀ ਹੈ, ਮੈਂ ਤਨੋਂ ਮਨੋਂ ਧਨੋਂ, ਮੈਂ ਪਹਿਲਾਂ ਵੀ ਕਿਹਾ, ਮੈਂ ਸਮੂਹ ਪਰਿਵਾਰ ਸਮੇਤ ਮੇਰਾ ਪੂਰਾ ਪਰਿਵਾਰ ਇਸ ਜ਼ਿੰਮੇਵਾਰੀ ਨੂੰ ਨਿਭਾਊਗਾ। ਅਹੁਦਿਆਂ ਦੀ ਗੱਲ ਜਾਂ ਅਹੁਦਿਆਂ ਦੀ ਚਾਹਨਾ ਉਹਨਾਂ ਨੂੰ ਹੁੰਦੀ ਹੈ ਜਿਨ੍ਹਾਂ ਨੇ ਅਹੁਦੇ ਵੇਖੇ ਨਹੀਂ ਜਾਂ ਜਿਹੜੇ ਅਹੁਦਿਆਂ ਨੂੰ ਬੜੇ ਆਪਣਾ ਉਹ ਸਮਝਦੇ। ਮੈਂ ਤਾਂ ਪਹਿਲਾਂ ਵਾਲਾ ਹੀ ਮਨੀ ਸਾਈਂ ਪਹਿਲਾਂ ਸੀ ਅਤੇ ਹੁਣ ਵੀ ਉਹੀ ਮਨੀ ਸਾਈਂ ਆ। ਅਤੇ ਮੇਰੇ 'ਚ ਮੈਂ ਨਹੀਂ ਚਾਹੁੰਦਾ ਵੀ ਮੈਨੂੰ ਕੋਈ ਪ੍ਰਧਾਨ ਕਵੇ ਜਾਂ ਉਹ ਕਵੇ, ਮੈਂ ਇਹਨਾਂ ਦਾ ਛੋਟਾ ਭਾਈ ਹਾਂ। ਮੈਨੂੰ ਨਾਮ ਲੈ ਕੇ ਮੈਨੂੰ ਇਹ ਨਹੀਂ ਕਹਿਣਾ ਜੀ ਤੁਸੀਂ ਪ੍ਰਧਾਨ ਹੋ, ਤੁਸੀਂ ਸਾਰੇ ਪ੍ਰਧਾਨ ਹੋ। ਜੇ ਤੁਸੀਂ ਮੈਨੂੰ ਇੰਨੇ ਕਾਬਲ ਸਮਝਿਆ ਤਾਂ ਮੈਨੂੰ ਤੁਸੀਂ ਅੱਜ ਇੰਨੀ ਜ਼ਿੰਮੇਵਾਰੀ ਦੇਤੀ, ਨਹੀਂ ਤਾਂ ਮੇਰੇ ਜਿਹੇ 50 ਤੁਰੇ ਫਿਰਦੇ ਨੇ। ਠੀਕ ਹੈ ਜੀ, ਮੈਂ ਕੋਸ਼ਿਸ਼ ਕਰੂੰਗਾ ਵੀ ਜੋ ਇਹਨਾਂ ਦਾ ਵਿਸ਼ਵਾਸ ਹੈ, ਮੈਂ ਕਦੇ ਜ਼ਿੰਦਗੀ 'ਚ ਟੁੱਟਣ ਨਾ ਦੇਵਾਂ।
ਪੜ੍ਹਾਈ ਨੂੰ ਲੈ ਕੇ ਬਹੁਤ ਸਾਰੇ ਜ਼ਰੂਰਤਮੰਦ ਬੱਚੇ ਹੁੰਦੇ ਜਿਨ੍ਹਾਂ ਦੇ ਮਾਂ ਪਿਓ ਉਹਨਾਂ ਦੀ ਪੜ੍ਹਾਈ ਤੇ ਪੈਸੇ ਨਹੀਂ ਖਰਚ ਸਕਦੇ।
ਸਮੇਂ ਸਮੇਂ ਸਿਰ ਸਾਡੀ ਜਿਹੜੀ, ਮੈਂ ਫਕੀਰ ਸਭਾ ਦਾ ਵੀ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਹਾਂ ਅਤੇ ਆਪਣੇ ਮੈਂ ਵਾਰਡ ਇੰਚਾਰਜ ਵੀ ਹਾਂ। ਮੈਂ ਪੰਜਾਬ ਸਰਕਾਰ 'ਚ ਵੀ state joint secretary SC wing ਹਾਂ। ਜਿੱਥੇ ਵੀ ਸਾਨੂੰ ਲੱਗਦਾ ਹੋਊਗਾ ਵੀ ਜ਼ਰੂਰਤ ਹੈ, ਵਾਕਈ ਜ਼ਰੂਰਤਮੰਦ ਪਰਿਵਾਰ ਆ, ਜਿੱਥੇ ਕੋਈ ਬੱਚਿਆਂ ਦੀ ਐਜੂਕੇਸ਼ਨ ਦਾ ਮਸਲਾ ਹੋਊਗਾ, ਕਿਸੇ ਬਜ਼ੁਰਗਾਂ ਦੀ ਕੋਈ ਪਰਵਰਿਸ਼ ਦਾ ਜਾਂ ਕਿਸੇ ਨਾਲ ਵੀ ਕਿਤੇ ਧੱਕਾ ਹੋ ਰਿਹਾ, ਖਾਸ ਕਰ ਸਾਡੇ ਸਮਾਜ 'ਚ, ਅਸੀਂ ਪਹਿਲ ਦੇ ਆਧਾਰ 'ਤੇ ਪੂਰੇ ਸੰਗਠਨ ਦੇ ਨਾਲ ਉੱਥੇ ਖੜਾਂਗੇ।
ਚਾਰ ਸੇਵਾ।
ਉਹਦੇ ਵਾਸਤੇ ਸਾਨੂੰ ਜਿੱਦਾਂ ਦੀ ਵੀ ਜੋ ਵੀ ਜ਼ਰੂਰਤ ਹੋਊਗੀ, ਅਸੀਂ ਸਾਰੀ ਉਹਨਾਂ ਦੀ ਪੂਰੀ ਕਰਕੇ ਦੇਵਾਂਗੇ।
ਅੱਜ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਦੀ ਜੋ ਮੀਟਿੰਗ ਸਤਿਗੁਰੂ ਰਵਿਦਾਸ ਧਰਮ ਸਮਾਜ ਸਰਧਸ ਸੰਗਠਨ ਰਜਿਸਟਰਡ ਭਾਰਤ ਵੱਲੋਂ ਜੋ ਅੱਜ ਦੀ ਮੀਟਿੰਗ ਸਰਕਟ ਹਾਊਸ ਦੇ ਵਿੱਚ ਰੱਖੀ ਗਈ ਸੀ, ਜਿਸ ਦੇ ਵਿੱਚ ਵਿਸਤਾਰ ਜਿਹੜਾ ਵਾ ਉਹਦੇ ਉਪਰੰਤ ਰੱਖੀ ਗਈ ਸੀ, ਜਿਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਨਪ੍ਰੀਤ ਮਨੀ ਸਾਈ ਜੀ ਨੂੰ ਇਸ ਜ਼ਿਲ੍ਹੇ ਦੀ ਵਾਗਡੋਰ ਸਾਂਭੀ ਆ, ਜ਼ਿਲ੍ਹਾ ਪ੍ਰਧਾਨ ਲਾਇਆ ਵਾ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਮੇਸ਼ ਮੱਲ ਜੀ, ਜਿਨ੍ਹਾਂ ਨੂੰ ਰਾਸ਼ਟਰੀ ਜਨਰਲ ਸਕੱਤਰ ਲਗਾਇਆ ਗਾ, ਸਾਡੇ ਬਹੁਤ ਹੀ ਸਤਿਕਾਰਯੋਗ ਰਾਜਕੁਮਾਰ ਜੀ, ਜਿਨ੍ਹਾਂ ਨੂੰ ਪ੍ਰਚਾਰ ਸਕੱਤਰ ਲਗਾਇਆ ਗਿਆ ਰਾਸ਼ਟਰੀ। ਹੋਰ ਵੀ ਅਹੁਦੇਦਾਰੀਆਂ ਜਿਹੜੀਆਂ ਵਾਰਡਬੰਦੀ ਤੇ ਮੁਹੱਲੇਬੰਦੀ ਤੇ ਦਿੱਤੀਆਂ ਗਈਆਂ ਵਾ। ਔਰ ਜਿੱਥੇ ਮੈਂ ਪ੍ਰੇਰਨਾ ਇਹ ਇਹਨਾਂ ਨੂੰ ਦਿੱਤੀ ਕਿ ਜਗਤ ਪਿਤਾ ਪਰਮਾਤਮਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਜੋ ਆਪਾਂ ਘਰ ਘਰ ਦੇ ਵਿੱਚ ਪਹੁੰਚਾਉਣੀ ਆ, ਇਸ ਦੇ ਲਈ ਕਿਉਂਕਿ ਸਿੱਖਿਆ ਤਾਂ ਬਹੁਤ ਜ਼ਿਆਦਾ ਜ਼ਰੂਰੀ ਆ। ਇਹੀ ਪ੍ਰੇਰਨਾ ਵਾ ਕਿ ਸਿੱਖਿਆ ਆਪਾਂ ਜਿਹੜੀ ਆ ਪਹਿਲ ਦੇ ਆਧਾਰ 'ਤੇ ਰੱਖਣੀ ਆ, ਆਪਣੇ ਬੱਚਿਆਂ ਨੂੰ ਪੜ੍ਹਾਉਣਾ ਜ਼ਰੂਰ ਆ, ਜਿੰਨਾ ਵੱਧ ਤੋਂ ਵੱਧ ਸਹਿਯੋਗ ਹੋ ਸਕੇ ਅਸੀਂ ਵੀ ਕਰਾਂਗੇ। ਇੰਨਾ ਹੀ ਕਹਿੰਦਾ ਹੋਇਆ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਮਨੀ ਸਾਈ ਜੀ ਨੂੰ ਕਿੱਦਾਂ ਦੇਖਦੇ ਹੋ? ਤਿੰਨ ਤਰ੍ਹਾਂ ਦੀ ਸੇਵਾ ਨਿਭਾ ਰਿਹਾ ਵਾ ਇਲਾਕੇ ਦੇ ਵਿੱਚ, ਸਭ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਦਰਬਾਰ ਦੇ ਵਿੱਚ ਤੇ
ਜੋ ਮਨੀ ਸਾਈ ਜੀ ਨੂੰ ਅੱਜ ਇਹੀ ਕੁਝ ਦੇਖਦੇ ਹੋਏ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰਦੇ ਆ, ਅੱਗੇ ਦੇਖਦੇ ਹੋਏ ਜੋ ਕਿ ਸੰਗਠਨ ਦੀ ਵਿਚਾਰਧਾਰਾ, ਸੰਗਠਨ ਵਿੱਚ ਜੋ ਕੰਮ ਕਰੇਗਾ, ਇਹ 2 ਸਾਲਾਂ ਬਾਅਦ ਜਿਹੜੀ ਆ ਚੇਂਜਿੰਗ ਜਿਹੜੀ ਆ ਅਸੀਂ ਜ਼ਰੂਰ ਸੰਗਠਨ ਦੇ ਵਿੱਚ ਕਰਦੇ ਆ। ਇੱਥੇ ਵਨ ਮੈਨ ਵਨ ਪ੍ਰਧਾਨ ਨਹੀਂ ਆ, ਸਾਰੇ ਹੀ ਸਤਿਕਾਰਯੋਗ ਆ। ਇੱਥੇ ਕਿਸੇ ਦਾ ਵੀ ਕੋਈ ਇੱਦਾਂ ਦਾ ਰੋਲ ਨਹੀਂ ਆ ਵੀ ਵਨ ਮੈਨ ਵਨ ਪ੍ਰਧਾਨ। ਸੰਗਠਨ ਦੀ ਵਿਚਾਰਧਾਰਾ ਇਹ ਨਹੀਂ ਆ। ਸੰਗਠਨ 2 ਸਾਲ ਬਾਅਦੋਂ ਜਿਹਨੂੰ ਸੰਗਠਨ ਕਹੇਗਾ ਉਹ ਚੇਂਜ ਹੋਏਗਾ। ਸੰਗਠਨ ਦੀ ਵਿਚਾਰਧਾਰਾ ਨਾਲ ਸਾਰੇ ਚੱਲਦੇ ਆ। ਇਸ ਦੀ ਦੇਖਦੇ ਹੋਏ ਮਣੀ ਸਾਈ ਨੂੰ ਵੀ, ਕਿਉਂਕਿ ਸੰਗਠਨ ਦੇ ਵਿੱਚ ਕੰਮ ਕਰਦੇ ਨੂੰ ਬਹੁਤ ਚਿਰ ਹੋ ਗਿਆ, ਯੂਥ ਦੇ ਕੰਮ ਕਰਦੇ ਸੀ ਯੂਥ ਪ੍ਰਧਾਨ ਚੋਂ, ਹੁਣ ਇਹਨਾਂ ਨੂੰ ਜ਼ਿਲ੍ਹੇ ਦਾ ਪ੍ਰਧਾਨ ਜਿਹੜਾ ਨਿਯੁਕਤ ਕੀਤਾ ਗਿਆ ਕੰਮ ਨੂੰ ਦੇਖਦੇ ਹੋਏ।
ਵਧਾਈ ਅਸੀਂ ਕਰਕੇ।
ਸਾਰੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਇੱਕ ਫੋਨ ਤੇ ਇੱਥੇ ਪਹੁੰਚੇ ਆਪਣਾ ਕੀਮਤੀ ਸਮਾਂ ਕੱਢ ਕੇ, ਤੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇੰਨਾ ਇੰਤਜ਼ਾਰ ਕਰਨ ਤੋਂ ਬਾਅਦ ਵੇਟ ਕੀਤੀ ਹੈ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਦੀ ਜੋ ਮੀਟਿੰਗ ਆ ਸਤਿਗੁਰੂ ਰਵਿਦਾਸ ਧਰਮ ਸਮਾਜ ਸਰਧਸ ਸੰਗਠਨ ਰਜਿਸਟਰ ਭਾਰਤ ਵੱਲੋਂ ਰੱਖੀ ਗਈ ਆ। ਅੱਜ ਦਾ ਮੇਨ ਮੁੱਦਾ ਇਹ ਹੈ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਤੇ ਆਪਾਂ ਕਿਸ ਤਰ੍ਹਾਂ ਮਨਾਉਣਾ ਆ, ਤੇ ਜਿਹੜੀਆਂ ਅਹੁਦੇਦਾਰੀਆਂ ਆ 2 ਸਾਲ ਵਿੱਚ ਦਾ ਬਾਲੀ ਸਾਹਿਬ ਨੇ ਦੱਸੀ ਸੀ ਵੀ ਚੇਂਜ ਕਰਨੀਆਂ ਆ। ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ ਵੀ ਮੇਰੇ ਸਿਸਟਰ ਆ, ਉਹ ਕਾਰਟੂਨ ਦੀਆਂ ਜਿੱਦਾਂ ਪਿੱਛੇ ਆਵਾਜ਼ ਦੇ ਕੇ ਫਿਲਮ ਬਣਾਉਂਦੇ ਆ। ਉਹ ਜਦੋਂ ਵੀ ਮੈਂ ਉਹਦੇ ਘਰੇ ਜਾਂਦਾ, ਮੈਨੂੰ ਕਹਿੰਦੇ, "ਬ੍ਰਦਰ, ਅੱਜ ਫਿਲਮ ਦੇਖੀ ਤੁਸੀਂ ਮੇਰੀ? ਆ ਦੇਖੀ?" ਉਹਨਾਂ ਚੋਂ ਇੱਕ ਫਿਲਮ ਦੱਸਦਾ ਮੈਂ। ਪੰਜ ਡੱਡੂ ਹੁੰਦੇ ਆ, ਤੁਰੇ ਜਾਂਦੇ ਆ, ਤਿੰਨ ਡੱਡੂ ਖੂਹ ਦੇ ਵਿੱਚ ਗਿਰ ਜਾਂਦੇ ਆ। ਜਦੋਂ ਉਹ ਕੋਸ਼ਿਸ਼ ਕਰਦੇ ਆ ਬਾਹਰ ਨਿਕਲਣ ਦੀ, ਜਿਹੜੇ ਉੱਪਰ ਦੋ ਡੱਡੂ ਹੁੰਦੇ ਆ, ਉਹ ਕਹਿੰਦੇ, "ਤੁਸੀਂ ਨਹੀਂ ਨਿਕਲ ਸਕਦੇ, ਵਿੱਚ ਹੀ ਰਹੋ ਤੁਸੀਂ, ਪਾਣੀ ਦੇ ਵਿੱਚ ਹੀ ਇੱਥੇ ਰਹਿਣਾ ਹੁਣ ਸਾਰੀ ਉਮਰ।" ਕੋਸ਼ਿਸ਼ ਕਰੀ ਜਾਂਦੇ ਆ, ਇੱਕ ਡੱਡੂ ਹਾਰ ਕੇ ਬਹਿ ਜਾਂਦਾ, ਦੋ ਡੱਡੂ ਫਿਰ ਕੋਸ਼ਿਸ਼ ਕਰਦੇ ਆ, ਫਿਰ ਨਹੀਂ ਨਿਕਲ ਜਾਂਦਾ।
ਦੂਸਰਾ ਡੱਡੂ ਵੀ ਬਹਿ ਜਾਂਦਾ। ਇੱਕ ਡੱਡੂ ਜਿਹੜਾ ਮੇਨ ਹੁੰਦਾ, ਚੜ੍ਹੀ ਜਾਂਦਾ, ਚੜ੍ਹੀ ਜਾਂਦਾ, ਚੜ੍ਹੀ ਜਾਂਦਾ, ਜਦੋਂ ਕੋਸ਼ਿਸ਼ ਕਰਦਾ ਆਪਣਾ ਬਾਹਰ ਨਿਕਲ ਜਾਂਦਾ। ਉਹ ਜਦੋਂ ਬਾਹਰ ਨਿਕਲਦਾ ਆ, ਉਹ ਜਿਹੜਾ ਮੇਨ ਡੱਡੂ ਸੀਗਾ ਜਿਹੜਾ ਨਿਕਲਣ ਵਾਲਾ ਬਾਹਰ, ਦਰਅਸਲ ਉਹ ਸੀਗਾ ਬੋਲਾ, ਉਹਨੂੰ ਸੁਣਦਾ ਨਹੀਂ ਸੀ। ਜਿਹੜਾ ਸਾਡਾ ਸੰਗਠਨ ਆ, ਜੋ ਸਾਨੂੰ ਮਰਜ਼ੀ ਕਹੀ ਜਾਵੇ ਕੋਈ ਲੋਕੀ, ਅਸੀਂ ਆਪਣੇ ਰਸਤੇ 'ਤੇ ਚੱਲੀ ਜਾਣਾ, ਗੁਰੂ ਦੇ ਚਰਨਾਂ ਦੇ ਅਸੀਂ ਨਾਲ ਲੱਗ ਕੇ ਅਸੀਂ ਚੱਲੀ ਜਾਣਾ ਉਹਨਾਂ ਦੇ ਪੂਰਦਿਆਂ ਦੇ ਉੱਤੇ। ਜੋ ਸਾਨੂੰ ਬੁਰਾ ਭਲਾ ਜੋ ਕਹਿੰਦਾ ਸਿਰ ਮੱਥੇ ਤੇ ਆ, ਪਰ ਸਾਡਾ ਮੋਟਿਵ ਅਸੀਂ ਉਹ ਛੱਡਣਾ ਨਹੀਂ ਹੈਗਾ। ਜਿੰਨੇ ਅੱਜ ਦੇ ਜਿਹੜੇ ਇਮਾਨਦਾਰ ਬੰਦੇ ਸਾਡੇ ਨਾਲ ਜੁੜੇ ਹੋਏ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਫਿਰ ਦੁਬਾਰਾ ਜਿੰਨੇ ਮੀਡੀਆ ਵਾਲੇ ਸਾਰਿਆਂ ਦਾ ਧੰਨਵਾਦ ਕਰਦੇ। ਜੈ ਗੁਰਦੇਵ ਜੀ, ਧੰਨ ਗੁਰੂ।
ਤੋਂ ਪਹਿਲਾਂ ਤੇ ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਰਿਆਂ ਨੂੰ ਜੈ ਗੁਰਦੇਵ,
ਧੰਨ ਗੁਰਦੇਵ।
ਅੱਜ ਦੀ ਜੋ ਵਿਸ਼ੇਸ਼ ਮੀਟਿੰਗ ਸਤਿਗੁਰੂ ਰਵਿਦਾਸ ਧਰਮ ਸਮਾਜ ਸਰਧਸ ਸੰਗਠਨ ਰਜਿਸਟਰਡ ਭਾਰਤ ਦੀ ਅੱਜ ਦੀ ਜੋ ਮੀਟਿੰਗ ਹੈ, ਇਹਦੇ ਵਿੱਚ ਜੋ ਵੀ ਅਹੁਦੇਦਾਰ ਸਾਹਿਬਾਨ, ਕਿਉਂਕਿ ਹਰ 2 ਸਾਲ ਬਾਅਦੋਂ ਸੰਗਠਨ ਦੀ ਜਿਹੜੀ ਉਹ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਜਿੰਨੇ ਵੀ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ ਵਧੀਆ ਕੰਮ ਕਰਦੇ ਆ, ਉਹਨੂੰ ਅੱਗੇ ਲਿਆਉਣ ਦੇ ਲਈ ਅੱਜ ਦੀ ਵਿਸ਼ੇਸ਼ ਮੀਟਿੰਗ ਹੈ ਜਿਹੜੀ ਇਹ ਅਹੁਦੇਦਾਰਾਂ ਦੇ ਲਈ, ਉਹਨਾਂ ਨੂੰ ਜਿੱਦਾਂ ਜਿੱਦਾਂ ਜਿਹੜਾ ਕੰਮ ਵਧੀਆ ਕਰਦਾ ਉਹਨੂੰ ਅੱਗੇ ਵਿਸਤਾਰ ਦੇ ਲਈ ਆ। ਔਰ ਖਾਸ ਤੌਰ ਤੇ ਜਿੰਨੇ ਵੀ ਨੌਜਵਾਨ ਵੀਰ, ਸਾਡੀਆਂ ਮਾਤਾਵਾਂ, ਭੈਣਾਂ ਇੱਥੇ ਪਹੁੰਚੀਆਂ, ਸਾਡੇ ਬਜ਼ੁਰਗ ਪਹੁੰਚੇ ਆ, ਕੇਵਲ ਤੇ ਕੇਵਲ ਜਗਤ ਪਿਤਾ ਪਰਮਾਤਮਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਤੇ ਬਾਬਾ ਸਾਹਿਬ ਜੀ ਦੀ ਵਿਚਾਰਧਾਰਾ, ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਵਿਚਾਰਧਾਰਾ, ਸਤਿਗੁਰੂ ਕਬੀਰ ਮਹਾਰਾਜ ਜੀ ਦੀ ਵਿਚਾਰਧਾਰਾ, ਜਿੰਨੇ ਵੀ ਸਾਡੇ ਮਹਾਂਪੁਰਸ਼ ਆ, ਉਹਨਾਂ ਦੀ ਵਿਚਾਰਧਾਰਾ ਤੇ ਚੱਲਣ ਦਾ ਪ੍ਰੇਰਣਾ ਜਿਹੜੀ ਆ ਉਹ ਆਪਾਂ ਕਰਦੇ ਆ। ਔਰ ਜਦੋਂ ਵੀ ਵਿਸਤਾਰ ਦੇ ਨਾਲ ਹਰ 2 ਸਾਲ ਬਾਅਦ ਮੀਟਿੰਗ ਹੁੰਦੀ ਆ, ਉਸ ਮੀਟਿੰਗ ਦੇ ਦੌਰਾਨ ਜਿਨ੍ਹਾਂ ਨੂੰ ਵੀ ਅਹੁਦੇ ਦਿੱਤੇ ਜਾਂਦੇ ਆ, ਉਸ ਅਹੁਦਿਆਂ ਦੇ ਵਿੱਚ ਵਧੀਆ ਤੋਂ ਵਧੀਆ ਕੰਮ ਕਰਨ ਲਈ ਮੈਂ ਪ੍ਰੇਰਿਤ ਕਰਦਾ ਵਾਂ ਸਾਰਿਆਂ ਨੂੰ। ਸਾਡੇ ਸਤਿਕਾਰਯੋਗ ਸਾਰੇ ਹੀ ਅਹੁਦੇਦਾਰ ਸਾਹਿਬਾਨ ਬੈਠੇ ਆ। ਜਦੋਂ ਜਗਤ ਪਿਤਾ ਪਰਮਾਤਮਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਆਗਮਨ ਗੁਰਪੁਰਬ ਜੋ 12 ਫਰਵਰੀ ਨੂੰ ਆ ਰਿਹਾ ਵਾ, ਉਸ ਦੇ ਵਿੱਚ ਵੀ ਜੋ ਚਰਚਾ ਜਿਹੜੀ ਆ ਇਸ ਮੀਟਿੰਗ ਦੇ ਵਿੱਚ ਹੋਣੀ ਆ। ਔਰ ਜੋ ਡੇਰਾ ਸੱਚਖੰਡ ਵੱਲਾਂ ਤੋਂ ਸ਼੍ਰੀ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ, ਉਹਨਾਂ ਦੀ ਅਗਵਾਈ ਦੇ ਵਿੱਚ ਜੋ ਸੰਮੇਲਨ ਵੀ ਕਰਾਉਣ ਜਾ ਰਹੇ ਆ। ਔਰ ਜੋ ਵੀ ਜਿੱਥੇ ਵੀ ਉਹ ਸਾਨੂੰ ਆਪਣੇ ਪੂਰਾ ਸੰਗਠਨ ਜਿਹੜਾ ਵਾ ਜਿਸ ਤਰ੍ਹਾਂ ਦੀ ਵੀ ਵਿਚਾਰਧਾਰਾ ਦੇ ਨਾਲ ਚੱਲਣ ਦੀ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵਿਚਾਰਧਾਰਾ ਦੀ ਚੱਲਣ ਦੀ ਆਪਾਂ ਸਾਰਿਆਂ ਨੂੰ ਪ੍ਰੇਰਨਾ ਦਿੰਦੇ ਆ। ਇੰਨਾ ਕੁਝ ਕਹਿੰਦਾ ਹੋਇਆ ਨਾਲ ਦੀ ਨਾਲ ਇਹ ਜ਼ਰੂਰ ਕਹਿਣਾ, ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰੀ ਸਿੱਖਿਆ, ਕਿਉਂਕਿ ਅੱਜ ਆਪਾਂ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਲਈ ਪ੍ਰੇਰਿਤ ਕਰੀਏ, ਕਿਉਂਕਿ ਅੱਜ ਸਿੱਖਿਆ ਤੋਂ ਹੀ ਅਫਸਰ, ਸਿੱਖਿਆ ਤੋਂ IPS, ਸਿੱਖਿਆ ਤੋਂ ਸਾਰੇ ਬਣਦੇ ਆ। ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਸਤਿਕਾਰਯੋਗ ਮੈਂਬਰ ਸਾਹਿਬਾਨ ਔਰ ਅਹੁਦੇਦਾਰ ਸਾਹਿਬਾਨ ਇੱਥੇ ਪਹੁੰਚੇ ਆ, ਸਭ ਤੋਂ ਪਹਿਲ ਦੇ ਆਧਾਰ ਤੇ ਆਪਾਂ ਨੂੰ ਬੱਚਿਆਂ ਨੂੰ ਜਿਹੜੀ ਆ ਸਿੱਖਿਆ ਦੇਣੀ ਚਾਹੀਦੀ ਆ। ਜਿੱਥੇ ਵੀ ਸਾਡੀ ਜ਼ਰੂਰਤ ਪੈਂਦੀ ਆ, ਉੱਥੇ ਅਸੀਂ ਉਹਨਾਂ ਦੇ ਬਿਲਕੁਲ ਨਾਲ ਜਿਹੜੇ ਆ ਉਹ ਖੜ੍ਹੇ ਆ। ਜੈ।